ਰਾਮ ਕੁਮਾਰ ਜੀ, ਤੁਸੀਂ ਹੈਰਾਨ ਹੋ ਜਾਓਗੇ ਅੱਜ ਜੋ ਹਾਲਾਤ ਆਪਣੇ ਪੰਜਾਬ 'ਚ ਬਣੇ ਹੋਏ ਨੇ। ਕਿਸੇ ਨੇ ਜਿੱਥੇ ਕੋਈ ਦਿਲ ਕਰਦਾ ਉਹ ਮੰਦਿਰ ਉਸਾਰ ਸਕਦਾ ਆਪਣੀ ਮਰਜ਼ੀ ਨਾਲ ਹੀ, ਕੋਈ ਇਹਨਾਂ ਦੀ ਕੋਈ ਸੁਸਾਇਟੀ ਨਹੀਂ ਬਣੀ ਉਹਨੂੰ ਰੋਕਣ ਲਈ। ਇਸੇ ਤਰ੍ਹਾਂ ਕੋਈ ਪੀਰਾਂ ਦੀ ਜਗ੍ਹਾ ਬਣਾ ਲੈਂਦਾ, ਪ੍ਰਾਈਵੇਟ ਤੌਰ ਤੇ ਗੁਰਦੁਆਰੇ ਵੀ ਬਣਾ ਲੈਂਦੇ ਨੇ, ਬਾਅਦ ਚ ਗੁਰਦੁਆਰੇ ਨੂੰ ਵੇਚ ਵੀ ਦਿੰਦੇ ਵੀ ਘਾਟਾ ਪੈ ਰਿਹਾ ਸੀ, ਮਤਲਬ ਉੱਥੇ ਚੜਾਵੇ ਨਹੀਂ ਚੜ ਰਹੇ ਸੀ, ਵੇਚਤਾ। ਜ਼ਿਆਦਾ ਜਿਹੜਾ ਕੰਮ ਹੋ ਰਿਹਾ, ਇਹ ਪੀਰਾਂ ਦੀਆਂ ਜਗ੍ਹਾ ਜਿਹੜੀਆਂ ਬਣਾਈਆਂ ਨੇ, ਕੋਈ ਡੀਜੇ ਚਲਾਉਣ ਵਾਲਾ, ਕੋਈ ਆਪਣਾ ਕਾਰੋਬਾਰ ਜਿਹਦਾ ਫੇਲ ਹੋ ਗਿਆ ਉਹ ਅੱਜ ਲੋਕਾਂ ਦੇ ਕਾਰੋਬਾਰ ਚਲਾ ਰਿਹਾ ਹੈ। ਪੀਰਾਂ ਫਕੀਰਾਂ ਨੂੰ ਆਪਣੇ ਆਰਡਰ ਤੇ ਭਜਾਈ ਫਿਰਦਾ ਵੀ ਚਲੋ ਬਾਬਾ ਦੱਸ ਇਹਦੇ ਘਰੇ ਕੀ ਹੈ, ਚਲੋ ਬਾਬਾ ਦੱਸ ਇਹਦਾ ਕੰਮ ਕਿਵੇਂ ਚੱਲੂਗਾ। ਇਹ ਕਿਵੇਂ ਹੈ ਜੀ ਇਹ?
ਹਾਂਜੀ, ਹੁਣ ਜਿਹੜੇ ਬਾਬੇ ਨੇ ਨਾ, ਇਹ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਜਿਸ ਤਰ੍ਹਾਂ ਕੋਈ ਬੰਦਾ ਚਲਿਆ ਗਿਆ ਉਹਨਾਂ ਕੋਲੇ, ਜਾਣੀ ਪਤਾ ਤਾਂ ਇਹਨਾਂ ਨੂੰ ਕੋਈ ਨਹੀਂ ਹੁੰਦਾ, ਕੋਈ ਭੀੜਾਂ ਭੀੜਾਂ ਲੱਗਦੀਆਂ ਨੇ।
ਭੀੜਾਂ ਲੱਗਦੀਆਂ ਨੇ ਜੀ, ਲਾਈਨਾਂ ਲੱਗਦੀਆਂ ਨੇ।
ਉਹ ਜੇ ਉੱਤਰਦਾ ਕਿਤੋਂ, ਜਿਵੇਂ ਪੁੱਛ ਲਿਆ, ਕਿਉਂਕਿ ਪੁੱਛਣਾ ਹੁੰਦਾ ਵੀ ਬਾਬੇ ਦਾ ਘਰ ਕਿਹੜਾ, ਇਹਨਾਂ ਦੇ ਚੇਲੇ ਜਾਂ ਉਹ ਆਪਣੇ ਆਪਣੇ ਉਹ ਛੱਡੇ ਹੋਏ ਨੇ, ਉਹ ਪੁੱਛਦੇ ਨੇ ਵੀ ਤੈਨੂੰ ਕੀ ਤਕਲੀਫ ਹੈ।
ਹਾਂ।
ਉਹ ਫਿਰ ਉਹਨਾਂ ਤੋਂ ਪੁੱਛ ਕੇ ਆ ਕੇ ਬਾਬੇ ਨੂੰ ਫੋਨ ਕਰ ਦਿੰਦੇ ਵੀ ਆਹ ਬੰਦਾ ਆਇਆ, ਉਹਦੀ ਆਹ ਆਪਣੇ ਆਹ ਸਮੱਸਿਆ, ਉਹਦੇ ਘਰੇ ਆਹ ਕਲੇਸ਼ ਹੈ, ਉਹਦਾ ਆਹ ਸਮੱਸਿਆ, ਉਹਦੇ ਘਰ ਵਾਲੀ ਚਲੀ ਗਈ ਜਾਂ ਉਹਦਾ ਮੁੰਡਾ ਨਸ਼ੇ ਕਰਨ ਲੱਗ ਗਿਆ, ਇੱਦਾਂ ਕਰਕੇ ਤੇ ਉਹਨਾਂ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਪਹਿਲਾਂ ਪਤਾ ਹੁੰਦਾ।
ਤੇ ਕਈ ਸਵਾਲ ਉਹ ਕਹਿੰਦੇ ਨੇ ਵੀ ਭਾਈ ਕਿਹਦੇ ਚਵਾਰੇ 'ਚ ਕੋਈ ਰਹਿੰਦਾ, ਉਹ ਕੋਈ ਨਾ ਕੋਈ ਉੱਠ ਕੇ ਆਉਂਦਾ।
ਹਾਂਜੀ,
ਹਾਂਜੀ, ਕਈ ਵਾਰੀ ਤਾਂ ਅਸੀਂ ਵੀਡੀਓ 'ਚ ਦੇਖਿਆ ਉਹ ਚਾਰ ਚਾਰ ਸਵਾਲ ਕਰਦੇ ਨੇ, ਪਹਿਲੇ ਸਵਾਲ ਦਾ ਕੋਈ ਜਵਾਬ ਨਹੀਂ ਕੋਈ ਦਿੰਦਾ, ਅੱਗੇ ਬੈਠਾ, ਫਿਰ ਦੂਆ ਸਵਾਲ ਕਰਦੇ, ਤੀਜਾ ਸਵਾਲ ਕਰਦੇ। ਉੱਥੇ ਵੀ ਲੋਕ ਬੇਵਕੂਫ ਬਣੇ ਹੋਏ ਨੇ ਵੀ ਇਹਨੂੰ ਕੱਖ ਨਹੀਂ ਪਤਾ ਜਿਹਦੇ ਤੁਸੀਂ ਮੂਹਰੇ ਖੜੇ ਹੋ, ਤੇ ਫੇਰ ਵੀ ਉੱਥੇ ਜਾਂਦੇ ਨੇ, ਧੱਕੇ ਖਾਂਦੇ ਆ ਜੀ।
ਅਸਲ 'ਚ ਜਿਹੜੇ ਲੋਕ ਜਾਂਦੇ ਨੇ ਨਾ, ਉਹ ਉੱਥੇ ਸਮਰਪਿਤ ਹੋ ਕੇ ਜਾਂਦੇ ਨੇ, ਜਾਣੀ ਪਹਿਲਾਂ ਇਹ ਨਹੀਂ ਵੀ ਉਹਨਾਂ ਦੀ ਕੋਈ ਪਰਖ ਕਰ ਲਈਏ।
ਹੂੰ ਹੂੰ
ਜਿੱਦਾਂ ਮੈਂ ਇੱਕ ਪਿੰਡ ਦੇ ਵਿੱਚ ਮੇਰੀ ਪੋਸਟਿੰਗ ਸੀ, ਉੱਥੇ ਮੈਂ ਉਹ ਦੱਸਦਾ ਰਹਿੰਦਾ ਸੀ, ਇੱਕ ਬੰਦੇ 'ਤੇ ਕਾਫੀ ਪ੍ਰਭਾਵ ਪਿਆ, ਵਹਿਮਾਂ 'ਚੋਂ ਨਿਕਲ ਗਿਆ।
ਜੀ ਜੀ।
ਉਹ ਕਹਿੰਦਾ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ।
ਹੂੰ
ਮੈਂ ਚਲਿਆ ਗਿਆ, ਇੱਕ ਬਾਬਾ ਚੌਂਕੀ ਲਾਉਂਦਾ ਤੇ ਉਹ ਮੈਨੂੰ ਕਹਿੰਦਾ ਵੀ ਦੱਸ ਕੀ ਉਹ ਹੈ।
ਹੂੰ ਹੂੰ
ਦੋ ਤਿੰਨ ਚੇਲੇ ਸੀ ਉਸ ਦੇ। ਪਹਿਲਾਂ ਇੱਕ ਚੇਲਾ ਉੱਠਿਆ, ਉਹ ਕਹਿੰਦਾ ਵੀ ਤੇਰੇ ਘਰੇ ਕਲੇਸ਼ ਹੈ।
ਹੂੰ
ਕਹਿੰਦਾ ਮੈਂ ਕਿਹਾ ਨਾ ਜੀ, ਕਲੇਸ਼ ਕੋਈ ਨਹੀਂ ਹੈਗਾ।
ਹੂੰ
ਫਿਰ ਉਹ ਦੂਜਾ ਬਾਬਾ, ਉਹਨੇ ਹੋਰਾਂ ਨੂੰ ਪੁੱਛਾ ਦਿੱਤੀ, ਦੂਜਾ ਬਾਬਾ ਜਦੋਂ ਉੱਠਿਆ, ਉਹ ਮੈਂ ਫੇਰ ਖੜਾ ਹੋ ਗਿਆ।
ਹੂੰ
ਉਹ ਕਹਿੰਦਾ ਤੁਹਾਡੇ ਘਰੇ ਬਿਮਾਰੀ ਆ?
ਹੂੰ
ਉਹ ਕਹਿੰਦਾ ਨਾ ਜੀ, ਬਿਮਾਰੀ ਕੋਈ ਨਹੀਂ।
ਹੂੰ
ਤੀਜਾ ਸੀ ਜਿਹੜਾ, ਉਹ ਕਹਿੰਦਾ ਵੀ ਜਦੋਂ ਤੀਜਾ ਸੀ, ਮੈਂ ਸੋਚਿਆ ਵੀ ਇਹ ਤਿੰਨੇ ਹੀ ਨੇ ਅੱਜ ਬਾਬੇ, ਵੀ ਜੇ ਮੈਂ ਹੁਣ ਕਿਹਾ ਇਸ ਨੂੰ ਵੀ ਤੁਸੀਂ ਤਾਂ ਆਪੇ ਜਾਣੀ ਜਾਣੋ ਦੱਸੋ, ਤਾਂ ਫਿਰ ਮੇਰਾ ਕੰਮ ਰਹਿ ਜਾਊਗਾ।
ਹੂੰ ਹਾਂ
ਉਹ ਕਹਿੰਦਾ ਵੀ ਹਾਂ। ਇੱਕ ਉਹ ਕਹਿੰਦਾ ਜੀ ਮੈਂ ਜੀ ਟਾਂਗਾ ਚਲਾਉਣਾ, ਮੇਰਾ ਬੜਾ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ, ਵੀ ਮੇਰਾ ਇੱਕ ਦੋਸਤ ਕਹਿੰਦਾ ਵੀ ਤੈਨੂੰ ਦੁਬਈ ਭੇਜ ਦੇਣਾ, ਉੱਥੇ ਵਧੀਆ ਪੈਸੇ ਕਮਾਵੇਂਗਾ। ਕਹਿੰਦਾ ਮੈਂ ਕਿਹਾ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਕਹਿੰਦਾ ਪੈਸੇ ਮੈਂ ਦੇ ਦੂੰਗਾ, ਤੈਨੂੰ ਭੇਜ ਦੂੰਗਾ ਤੇ ਮੈਂ ਬਾਅਦ ਦੇ ਵਿੱਚ ਤੂੰ ਮੈਨੂੰ ਜਦ ਮਰਜ਼ੀ ਮੋੜ ਦੀ, ਤੇ 8ਵੀਂ ਦਾ ਸਰਟੀਫਿਕੇਟ ਚਾਹੀਦਾ, ਤੂੰ 8 ਪੜ੍ਹਿਆ ਹੋਇਆ? ਕਹਿੰਦਾ, ਮੈਂ ਕਿਹਾ ਹਾਂ, ਪਰ ਘਰ ਵੀ ਕਹਿੰਦਾ ਉਹ ਸਰਟੀਫਿਕੇਟ ਲਿਆ। ਜਦੋਂ ਮੈਂ ਘਰੇ ਗਿਆ, ਕਹਿੰਦਾ ਉਹ ਸਰਟੀਫਿਕੇਟ ਘਰੋਂ ਗੁੰਮ ਹੋ ਗਿਆ, ਮੈਨੂੰ ਕਿਹੜਾ ਲੋੜ ਸੀ। ਕਹਿੰਦਾ ਫਿਰ ਮੈਂ ਸਕੂਲ 'ਚ ਗਿਆ ਵੀ ਮੇਰਾ ਸਰਟੀਫਿਕੇਟ ਦੁਬਾਰੇ ਬਣਾ ਦਿਓ। ਉਹ ਕਹਿੰਦੇ ਰੋਲ ਨੰਬਰ ਕਿੰਨਾ ਸੀ? ਕਹਿੰਦਾ ਰੋਲ ਨੰਬਰ ਤਾਂ ਮੇਰੇ ਯਾਦ ਨਹੀਂ। ਕਹਿੰਦਾ ਰੋਲ ਨੰਬਰ ਤਾਂ ਪਤਾ ਹੋਣਾ ਚਾਹੀਦਾ, ਉਹ ਤੋਂ ਬਿਨਾਂ ਤਾਂ ਨਹੀਂ ਸਰਟੀਫਿਕੇਟ ਮਿਲਦਾ। ਕਹਿੰਦਾ ਬਾਬਾ ਜੀ ਹੁਣ ਜੇ ਮੇਰਾ ਤੁਸੀਂ ਰੋਲ ਨੰਬਰ ਦੱਸ ਦੋ ਤੇ ਮੈਂ ਦੁਬਈ ਚਲਿਆ ਜਾਊਂਗਾ, ਉੱਥੇ ਮੌਜ ਕਰੂੰ, ਸਾਰੀ ਜ਼ਿੰਦਗੀ ਉਹ ਬਦਲ ਜੂ, ਨਹੀਂ ਤਾਂ ਫਿਰ ਇੱਥੇ ਟਾਂਗਾ ਚਲਾਉਂਦਾ ਜਾਊਂ, ਇਹਦਾ ਦਿਨੋਂ ਦਿਨ ਸਵਾਰੀਆਂ ਘਟਦੀਆਂ ਹੀ ਜਾਂਦੀਆਂ ਨੇ, ਆਟੋ ਚੱਲ ਰਹੇ ਨੇ ਜਾਂ ਹੋਰ ਉਸ ਤਰ੍ਹਾਂ ਕਰਕੇ।
ਆਹਾ
ਉਹ ਬਾਬਾ ਕਹਿੰਦਾ ਕੋਈ ਅਸੀਂ ਕੋਈ ਰੋਲ ਨੰਬਰ ਥੋੜ੍ਹਾ ਦੱਸਦੇ ਹਾਂ। ਜਾਣੀ ਜੇ ਅਸੀਂ ਉਹਨਾਂ ਤੋਂ ਇਹੋ ਜਿਹੇ ਸਵਾਲ ਕਰੀਏ ਵੀ ਜਿਹਦੇ ਉੱਤਰ 100 ਤੋਂ ਵੱਧ ਹੋਣ, ਜਾਣੀ ਜੇ ਹੁਣ ਕਹੇ ਵੀ ਸਾਡੇ ਮੁੰਡਾ ਹੋਊ ਜਾਂ ਕੁੜੀ, ਇਹਨਾਂ ਦਾ ਉੱਤਰ ਦੋ ਦੋ ਹੀ ਨੇ, ਮੈਨੂੰ ਨੌਕਰੀ ਮਿਲੂ ਜਾਂ ਨਹੀਂ, ਉਹਨਾਂ ਦੇ ਉੱਤਰ ਦੋ ਦੋ ਹੀ ਨੇ, ਉਹ ਇੱਕੋ ਨੇ ਦੱਸਤਾ ਤੇ 50% ਉਹਨਾਂ ਨੂੰ ਰਿਜ਼ਲਟ ਮਿਲ ਜਾਂਦਾ।
ਤਰਕ ਦੇ ਨਾਲ।
ਤੁਸੀਂ ਜਾ ਕੇ ਜੇ ਉਹਨੂੰ ਪੁੱਛੋਗੇ ਵੀ ਆ ਮੇਰੇ ਜੇਬ ਦੇ ਵਿੱਚ ਨੋਟ ਹੈ, ਇਹਦਾ ਨੰਬਰ ਦੱਸ ਦਿਓ ਜੀ, ਮੇਰਾ ਮੋਬਾਈਲ ਨੰਬਰ ਦੱਸ ਦਿਓ ਜੀ, ਹੈ ਨਾ, ਮੇਰਾ 10ਵੀਂ ਦਾ ਰੋਲ ਨੰਬਰ ਦੱਸ ਦਿਓ, ਮੇਰੇ 10ਵੀਂ ਚੋਂ ਅੰਗਰੇਜ਼ੀ ਚੋਂ ਕਿੰਨੇ ਨੰਬਰ ਆਏ ਨੇ ਉਹ ਦੱਸ ਦਿਓ।
ਆਹਾ ਹਾਂ
ਇਹੋ ਜਿਹੇ ਤੁਸੀਂ 1000 ਸਵਾਲ ਕਰ ਲਓ ਕਿਸੇ ਬਾਬੇ ਨੂੰ, ਜਿੰਨੇ ਬਾਬੇ ਨੇ, 1000 ਸਵਾਲ ਤੋਂ ਇੱਕ ਦਾ ਵੀ ਜਵਾਬ ਨਹੀਂ ਦੇ ਸਕਦਾ। ਤੇ ਕੋਈ ਜੇ ਜਵਾਬ ਦੇਵੇ, ਸਾਡੀ ਸੁਸਾਇਟੀ ਨੇ ਉਹਨਾਂ ਨੂੰ 5 ਲੱਖ ਰੁਪਏ ਦਾ ਇਨਾਮ ਰੱਖਿਆ ਹੋਇਆ। ਅੱਜ ਤੱਕ ਕੋਈ ਵੀ ਬਾਬਾ ਇਸ ਤਰ੍ਹਾਂ ਦਾ ਇਨਾਮ ਨਹੀਂ ਜਿੱਤ ਸਕਿਆ।